ਹਾਂਜੀ ਪਿਆਰੇ ਵਿਦਿਆਰਥੀਓ, ਆਪ ਜੀ ਨੇ ਜਿਹੜਾ ਮੈਰੀਟੋਰੀਅਸ ਸਕੂਲਾਂ ਦੇ ਦਾਖਲੇ ਲਈ ਤੇ ਐਮੀਨੈਂਸ ਸਕੂਲਾਂ ਦੇ ਦਾਖਲੇ ਲਈ ਫਾਰਮ ਭਰ ਦਿੱਤਾ ਹੋਏਗਾ। ਸਿਲੇਬਸ ਸੰਬੰਧੀ ਜਿਹੜਾ ਕਾਫੀ ਵਿਦਿਆਰਥੀ ਇਸ ਬਾਰੇ ਜਿਹੜਾ ਬੜਾ ਅਹਿਮ ਸਵਾਲ ਆ ਸਿਲੇਬਸ ਦਾ, ਕਿਉਂਕਿ ਸਿਲੇਬਸ ਬਾਰੇ ਜਿੰਨੀ ਆਪਾਂ ਨੂੰ ਜਿਹੜੀ ਜਾਣਕਾਰੀ ਬਰੀਕੀ ਵਿੱਚ ਨਹੀਂ ਹੋਏਗੀ ਤਾਂ ਪੇਪਰ ਨੂੰ ਸਮਝ ਕਿਸ ਤਰ੍ਹਾਂ ਦੇ ਨਾਲ ਪਾਵਾਂਗੇ? ਸੋ ਵਿਦਿਆਰਥੀਓ, ਅੱਜ ਦੀ ਜਿਹੜੀ ਵੀਡੀਓ ਹੈਗੀ ਆ ਸਿਲੇਬਸ ਦੇ ਆਧਾਰਿਤ ਹੈ, ਕਿਸ ਤਰ੍ਹਾਂ ਦੇ ਨਾਲ ਮੈਰੀਟੋਰੀਅਸ ਟੈਸਟ ਹੈ ਜਿਹੜਾ ਐਮੀਨੈਂਸ ਟੈਸਟ ਆ, ਇਹਦੇ ਵਿੱਚ ਸਿਲੇਬਸ ਕੀ ਕੀ ਆਏਗਾ। ਸੋ ਇਸ ਸੰਬੰਧੀ ਆਪਾਂ ਵਿਚਾਰ ਚਰਚਾ ਅੱਜ ਇਸ ਵੀਡੀਓ ਦੇ ਵਿੱਚ ਕਰਨੀ ਆ। ਸੋ ਵੀਡੀਓ ਦੇ ਅੰਤ ਤੱਕ ਜਰੂਰ ਬਣੇ ਰਹੋ ਤੇ ਇਸ ਨੂੰ ਲਾਈਕ ਕਰਨਾ ਨਾ ਭੁੱਲਣਾ ਤੇ ਕਮੈਂਟ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਹਰੇਕ ਵਿਦਿਆਰਥੀਆਂ ਤੱਕ ਜਿਹੜੀ ਗੱਲ ਵੱਧ ਤੋਂ ਵੱਧ ਪਹੁੰਚ ਸਕੇ ਤੇ ਉਹ ਇਸ ਚੀਜ਼ ਦਾ ਫਾਇਦਾ ਉਠਾ ਸਕਣ ਤੇ ਆਪਣੀ ਮਿਹਨਤ ਦੇ ਜ਼ਰੀਏ ਜਿਹੜਾ ਹੈਗਾ ਉਹ ਤਿਆਰੀ ਕਰਕੇ ਇਹਨਾਂ ਸਕੂਲਾਂ ਦੇ ਵਿੱਚ ਆ ਸਕਣ ਤੇ ਮੁਫਤ ਪੜ੍ਹਾਈ ਜਿਹੜੀ ਮੁਫਤ ਰਿਹਾਇਸ਼ ਇਹਨਾਂ ਸਕੂਲਾਂ ਵਿੱਚ ਹੈ ਤੇ ਆਪਣੇ ਜੀਵਨ ਨੂੰ ਦੇ ਜਿਹੜੇ ਸੁਪਨੇ ਨੇ ਉਹਨਾਂ ਨੂੰ ਜ਼ਰੂਰ ਸਾਕਾਰ ਕਰਨ। ਸੋ ਸਿਲੇਬਸ ਹੈ ਮੈਰੀਟੋਰੀਅਸ ਤੇ ਐਮੀਨੈਂਸ ਸਕੂਲਾਂ ਦੀ 9ਵੀਂ ਤੇ 11ਵੀਂ ਜਮਾਤ ਦੇ ਦਾਖਲੇ ਲਈ ਕੀ ਆਵੇਗਾ, ਇਹ ਆਪਾਂ ਗੱਲ ਕਰਦੇ ਹਾਂ ਬੜੀ ਸਧਾਰਨ ਤੇ ਸੌਖੀ ਭਾਸ਼ਾ ਦੇ ਵਿੱਚ ਤਾਂ ਕਿ ਤੁਹਾਨੂੰ ਗੱਲ ਨੂੰ ਸੌਖੇ ਰੂਪ ਦੇ ਵਿੱਚ ਜਿਹੜਾ ਸਮਝ ਲੱਗ ਜਾਵੇ। ਸੋ ਵੇਖ ਰਹੇ ਆਪਾਂ ਸਕਰੀਨ ਦੇ ਉੱਪਰ ਪਹਿਲਾਂ ਅੰਗਰੇਜ਼ੀ ਦੇ ਵਿੱਚ structure of the aptitude test। ਤਾਂ ਬਹੁਤ ਸਾਰੇ ਬੱਚਿਆਂ ਨੂੰ ਜਿਹੜਾ ਅੰਗਰੇਜ਼ੀ ਦੇ ਵਿੱਚ ਕਿਤੇ ਨਾ ਕਿਤੇ, ਵੈਸੇ ਤਾਂ ਅੰਗਰੇਜ਼ੀ ਮਾਧਿਅਮ ਦੇ ਸਕੂਲ ਨੇ, ਜਿਹੜਾ ਕਈ ਵਾਰੀ ਅੰਗਰੇਜ਼ੀ ਵਿੱਚ ਪਤਾ ਘੱਟ ਲੱਗਦਾ ਸਿਲੇਬਸ ਦਾ। ਇਹਦੇ ਵਿੱਚ ਇਹੀ ਗੱਲ ਕੀਤੀ ਗਈ ਹੈ ਜੀ ਵੀ ਕਾਮਨ ਐਪਟੀਟਿਊਡ ਟੈਸਟ ਹੋਣਾਗਾ, ਦੋਨੇ ਕਲਾਸਾਂ ਦੇ ਲਈ ਹੋਣਾਗਾ। ਜਿਹੜੇ ਬੱਚੇ 9ਵੀਂ ਕਲਾਸਾਂ ਦੇ ਲਈ ਤੇ 11ਵੀਂ ਦੇ ਲਈ ਦੋਵਾਂ ਦਾ ਅਲੱਗ-ਅਲੱਗ ਟੈਸਟ ਹੋਏਗਾ। ਸੋ 15 ਮਾਰਚ ਲਾਸਟ ਸੀਗੀ ਜਿਹੜੀ ਇਹਨੂੰ ਰਜਿਸਟ੍ਰੇਸ਼ਨ ਕਰਨ ਦੀ, 15 ਮਾਰਚ ਲਾਸਟ ਹੈ, ਉਹ ਆਪ ਜੀ ਨੂੰ ਪਤਾ ਹੀ ਹੈ। ਤੇ ਜਿਹੜਾ ਟੈਸਟ ਹੋਣਾ ਵਿਦਿਆਰਥੀ, ਉਹ ਦੋਵੇਂ ਭਾਸ਼ਾਵਾਂ ਦੇ ਵਿੱਚ ਹੋਏਗਾ। ਫਾਰਮੈਟ ਆਫ the test ਕੀ ਹੋਏਗਾ, ਜਿਹਦੇ ਵਿੱਚ 150 ਸਵਾਲ ਹੋਣਗੇ 9ਵੀਂ ਕਲਾਸ ਲਈ ਵੀ ਤੇ 11ਵੀਂ ਦੇ ਦਾਖਲੇ ਲਈ ਵੀ। ਤੇ ਸਿਲੇਬਸ ਤੁਹਾਨੂੰ ਪਤਾ ਹੀ ਆ ਵੀ 9ਵੀਂ ਵਾਲਿਆਂ ਲਈ 8ਵੀਂ ਵਾਲਿਆਂ ਦਾ ਸਿਲੇਬਸ ਹੋਏਗਾ ਤੇ 11ਵੀਂ ਵਾਲਿਆਂ ਦੀ 10ਵੀਂ ਵਾਲਾ ਸਿਲੇਬਸ ਹੋਏਗਾ ਤੇ ਹਰੇਕ ਸਵਾਲ ਇੱਕ ਅੰਕ ਦਾ ਹੋਵੇਗਾ। ਤੇ ਇਸ ਨੂੰ ਜਿਹੜਾ ਹੈਗਾ ਪ੍ਰਮੁੱਖ ਤੌਰ ਤੇ 3 ਘੰਟਿਆਂ ਦਾ ਹੋਏਗਾ ਸਮਾਂ ਸੀਮਾ ਜਿਹੜੀ ਤੇ ਆਪਾਂ ਗੱਲ ਕਰਦੇ ਹਾਂਗੇ। ਅਗਲੀ ਗੱਲ ਕੀਤੀ ਗਈ ਆ ਕਾਲਮ ਨੰਬਰ 3 ਦੇ ਵਿੱਚ syllabus of the aptitude test ਦੇ ਵਿੱਚ ਕੀ ਸਿਲੇਬਸ ਹੋਏਗਾ। ਇਹ ਸਕਰੀਨ ਦੇ ਉੱਪਰ ਵੇਖ ਰਹੇ ਹੋ ਤੁਸੀਂ, 9ਵੀਂ ਦਾ ਹੈ। ਲੈਂਗੁਏਜ ਬਾਰੇ ਗੱਲ ਕੀਤੀ ਗਈ ਹੈ, ਭਾਸ਼ਾ ਦੇ ਵਿੱਚ ਤੁਹਾਡੀ ਮਹੱਤਤਾ ਕੀ ਹੈ, ਵਿਸ਼ੇਸ਼ ਤੌਰ ਤੇ ਮੁਹਾਰਤ ਕੀ ਹੈ, ਭਾਸ਼ਾਈ ਮੁਹਾਰਤ ਕੀ ਹੈ ਤੁਹਾਡੀ। ਇੰਗਲਿਸ਼, ਹਿੰਦੀ ਤੇ ਪੰਜਾਬੀ ਤਿੰਨਾਂ ਦਾ ਜਿਹੜਾ ਜਾਣੀ ਕਿ 10 10 10, 30 ਨੰਬਰ ਦਾ ਕੰਮ ਆਏਗਾ। 30 ਸਵਾਲ ਆਉਣਗੇ ਇਹ, 10 ਪੰਜਾਬੀ ਦੇ, 10 ਹਿੰਦੀ ਦੇ, 10 ਅੰਗਰੇਜ਼ੀ ਦੇ। 30 ਨੰਬਰ ਦਾ ਕਾਰਜ ਆ ਜੀ ਇਹ। ਇਹ ਹੋਏਗਾ ਜਿਹੜਾ 8ਵੀਂ ਦੇ ਆਧਾਰਿਤ ਹੋਏਗਾ। ਪੈਰਾ ਆਏਗਾ ਤੁਹਾਨੂੰ, ਇਹਦੇ ਵਿੱਚ ਲਿਖਿਆ ਹੋਇਆ ਰੀਡਿੰਗ ਕੰਪਰੀਹੈਂਸ਼ਨ, ਇਹਦੇ ਵਿੱਚ ਪੈਰਾ ਆਏਗਾ। ਪੈਰੇ ਵਿੱਚ ਤੁਹਾਡੀ ਜਿਹੜੀ ਮਹੱਤਤਾ ਪਰਖੀ ਜਾਏਗੀ, ਭਾਸ਼ਾ ਨੂੰ ਕਿਸ ਤਰ੍ਹਾਂ ਤੁਸੀਂ ਸਮਝਦੇ ਹੋਗੇ। ਉਹਦੇ ਵਿੱਚ ਬੜੇ ਸੌਖੇ ਸਵਾਲ ਹੁੰਦੇ, ਅਕਸਰ ਤੁਸੀਂ ਪੈਰਾ ਨੂੰ ਪੜ੍ਹਦੇ ਆਏ ਹੋ ਤੇ ਉੱਤਰ ਦਿੰਦੇ ਆਏ ਹੋਗੇ।
ਅੱਗੇ ਸਾਇੰਸ ਬਾਰੇ ਗੱਲ ਕਰੀਏ ਜੇ, ਫਿਜ਼ਿਕਸ, ਕੈਮਿਸਟਰੀ, ਬਾਇਓਲੋਜੀ। ਫਿਜ਼ਿਕਸ ਵੀ 10 ਨੰਬਰ ਦੀ, ਕੈਮਿਸਟਰੀ ਵੀ, ਬਾਇਓਲੋਜੀ ਵੀ 10, ਤਿੰਨੇ 10-10 ਅੰਕ ਦੇ ਨੇ। 30 ਸਵਾਲ ਹੋਣਗੇ ਜੀ, 30 ਅੰਕ ਦੇ ਹੋਣਗੇ। ਇਸ ਦੇ ਵਿੱਚ ਵੀ ਜਿਹੜਾ 8ਵੀਂ ਕਲਾਸ ਦੇ ਜਿਹੜੇ ਸਿਲੇਬਸ ਨੂੰ ਆਧਾਰ ਬਣਾਇਆ ਗਿਆ। ਸੋ ਗਣਿਤ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ, 8ਵੀਂ ਦੇ ਗਣਿਤ ਨੂੰ ਆਧਾਰ ਬਣਾਇਆ ਗਿਆ, 30-30 ਅੰਕ ਦਾ ਹੈ। ਸੋਸ਼ਲ ਜਿਹੜਾ ਸਾਇੰਸ ਹੈ, ਇਸ ਤਰ੍ਹਾਂ ਦੇ ਵਿੱਚ ਜਿਹੜਾ ਹੈ, ਮਾਫ ਕਰਨਾ, ਜੀਓਗ੍ਰਾਫੀ, ਹਿਸਟਰੀ ਤੇ ਨਾਗਰਿਕ ਸ਼ਾਸਤਰ, ਇਹਦੇ ਵਿੱਚ ਤਕਰੀਬਨ ਜੀਓਗ੍ਰਾਫੀ ਦੇ 9 ਸਵਾਲ ਆਉਣੇ ਆ, 12 ਸਵਾਲ ਇਤਿਹਾਸ ਦੇ ਯਾਨੀ ਕਿ ਹਿਸਟਰੀ ਦੇ ਤੇ 9 ਸਵਾਲ ਸਿਵਿਕਸ ਯਾਨੀ ਕਿ ਨਾਗਰਿਕ ਸ਼ਾਸਤਰ ਦੇ ਆਉਣੇ। ਇਹਦੇ ਵਿੱਚ ਵੀ 8ਵੀਂ ਦੇ ਸਿਲੇਬਸ ਨੂੰ ਆਧਾਰ ਬਣਾਇਆ ਗਿਆ ਹੈ। 30 ਸਵਾਲ ਆਉਣੇ ਹੈਗੇ ਤੇ 30 ਅੰਕ ਦੇ ਹੋਣਗੇ। ਅੱਗੇ ਹੈ ਲੌਜੀਕਲ ਰੀਜ਼ਨਿੰਗ ਜਿਹੜੀ ਆਉਣੀ ਆ ਬਕਾਇਦਾ ਤੌਰ ਤੇ ਬੱਚਿਆਂ ਨੂੰ। ਰੀਜ਼ਨਿੰਗ ਵੀ ਇਸ ਪੇਪਰ ਦਾ ਆਧਾਰ ਬਣਾਈ ਗਈ ਹੈ। ਜਿਹੜੀ ਲੌਜੀਕਲ ਤਰਕ, ਤੁਹਾਡੀ ਜਿਹੜੀ ਤਰਕ ਕਿੰਨੀ ਕੁ ਮਜ਼ਬੂਤ ਹੈਗੀ, ਉਹ ਵੇਖਿਆ ਜਾਏਗਾ। ਕਿਸ ਤਰ੍ਹਾਂ ਦੇ ਨਾਲ ਸ਼ੇਪਸ ਹੋਣਗੀਆਂ, ਉਹਦਾ ਸਟਰਕਚਰ ਦੱਸਿਆ ਜਾਏਗਾ ਬਕਾਇਦਾ ਤੌਰ ਤੇ, ਉਹਦੀ ਬਣਤਰ ਕੀ ਹੈ ਇਹ ਦੱਸੋਗੇ ਤੁਸੀਂ। ਵੱਖਰੀਆਂ ਵੱਖਰੀਆਂ ਤਸਵੀਰਾਂ ਬਣਾਈਆਂ ਹੋਣਗੀਆਂ ਵੀ ਇੱਕ ਦੂਜੇ ਨਾਲ ਮਿਲਦੀਆਂ ਨੇ ਕਿ ਨਹੀਂ ਮਿਲਦੀਆਂ, ਵੱਖਰੇ ਵੱਖਰੇ ਚਿੰਨ੍ਹ ਹੋਣਗੇ। ਸੋ ਇਹ ਚੀਜ਼ਾਂ ਹੁੰਦੀਆਂ ਨੇ ਇਹਦੇ ਵਿੱਚ। ਸੌਖਾ ਹੀ ਕੰਮ ਹੁੰਦਾ ਹੈ, ਕੋਈ ਜ਼ਿਆਦਾ ਔਖਾ ਨਹੀਂ ਹੈਗਾ। 15 ਸਵਾਲ ਹੋਣਗੇ, 15 ਨੰਬਰ ਦੇ ਨੇ। ਅੱਗੇ ਹੈ ਵਿਦਿਆਰਥੀਓ ਜਿਹੜੀ ਵਰਬਲ ਰੀਜ਼ਨਿੰਗ, ਜਿਹੜੇ ਬਾਰੇ ਗੱਲ ਕੀਤੀ ਗਈ, ਜ਼ਬਾਨੀ ਤਰਕ ਵਾਲੀ ਗੱਲ ਕੀਤੀ ਗਈ ਆ। ਇਹਦੇ ਵਿੱਚ ਜਿਹੜਾ ਅਮੂਰਤ ਚੀਜ਼ਾਂ ਦੀ ਗੱਲ ਕੀਤੀ ਹੁੰਦੀ ਆ, ਜਿਹੜਾ ਸ਼ਬਦ ਹੁੰਦੇ ਨੇ ਇਹਦੇ ਵਿੱਚ, ਵਰਡ ਦਿੱਤੇ ਹੁੰਦੇ ਨੇਗੇ, ਉਹਨੂੰ ਆਪਾਂ ਦੇਖਣਾ ਹੁੰਦਾ ਵੀ ਕਿਹੜੇ ਅੰਕ ਇਹਦੇ ਵਿੱਚ ਆਉਂਦਾ, ਕਿਹੜਾ ਨਹੀਂ ਆਉਂਦਾ। ਵੱਖਰੇ ਵੱਖਰੇ ਜਿਹੜੇ ਫਾਰਮ ਹੁੰਦੇ ਨੇਗੇ, ਫਾਰਮੂਲੇ ਹੁੰਦੇ ਨੇਗੇ। ਇਹ ਤੁਸੀਂ ਜਿਹੜਾ ਤਕਰੀਬਨ ਜਾਣਦੇ ਹੋ, ਸੌਖਾ ਹੀ ਕਾਰਜ ਹੁੰਦਾ ਇਹ, ਬਹੁਤਾ ਕੋਈ ਔਖਾ ਕਾਰਜ ਨਹੀਂ ਹੈਗਾ। ਸੋ 15 ਸਵਾਲ ਜਿਹੜੇ ਇਸ ਤਰ੍ਹਾਂ ਦੇ ਬਣਨੇ ਆ ਬਿਲਕੁਲ ਜਿਹੜਾ ਇਸੇ ਤਰ੍ਹਾਂ ਦੇ ਨਾਲ ਜਿਵੇਂ ਆਪਾਂ 8ਵੀਂ ਦੇ ਜਿਹੜੇ ਸਿਲੇਬਸ ਬਾਰੇ ਗੱਲ ਕੀਤੀ ਆ 9ਵੀਂ ਕਲਾਸ ਦੇ ਲਈ, ਇਸੇ ਤਰ੍ਹਾਂ ਦੇ ਨਾਲ ਸਕਰੀਨ ਦੇ ਉੱਪਰ ਦੇਖ ਰਹੇ ਹੋ ਤੁਸੀਂ, ਇਸੇ ਤਰ੍ਹਾਂ ਦੇ ਨਾਲ ਹੀ ਵੀ ਆਪਣਾ 11ਵੀਂ ਕਲਾਸ ਦੇ ਦਾਖਲੇ ਲਈ ਜਿਹੜੇ ਬੱਚੇ ਨੇ ਫਾਰਮ ਭਰਿਆ, ਉਹ 10ਵੀਂ ਦੇ ਸਿਲੇਬਸ ਨੂੰ ਆਧਾਰ ਬਣਾਉਣਗੇ। ਉਸੇ ਤਰ੍ਹਾਂ ਦੇ ਨਾਲ ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਆ, ਉਹੀ ਸਾਰਾ ਸਿਲੇਬਸ ਇਹਦੇ ਵਿੱਚ ਦਿੱਤਾ ਹੋਇਆ, ਬਸ ਸਿਰਫ ਇਹਦੇ ਕਲਾਸ ਦਾ ਫਰਕ ਆ। ਉੱਥੇ 8ਵੀਂ ਸੀਗੀ, ਇੱਥੇ 10ਵੀਂ ਆ। ਜਿਨ੍ਹਾਂ ਨੇ 11ਵੀਂ ਦੇ ਵਿੱਚ ਦਾਖਲਾ ਲੈਣਾ, ਉਹੀ ਲੈਂਗੁਏਜ ਦੇ ਸਵਾਲ ਆ ਬਕਾਇਦਾ ਤੌਰ ਤੇ, ਇੰਗਲਿਸ਼, ਹਿੰਦੀ, ਪੰਜਾਬੀ 10-10, ਸਾਇੰਸ ਇਸ ਤਰ੍ਹਾਂ ਦੇ ਨਾਲ ਆ, ਮੈਥ ਵੀ 30 ਅੰਕ ਦੀ, ਸੋਸ਼ਲ ਸਾਇੰਸ 30 ਦੀ, 10ਵੀਂ ਦੇ ਸਿਲੇਬਸ ਨੂੰ ਆਧਾਰ ਬਣਾਉਣਾ ਗਾ। ਜਿਹੜੀ ਰੀਜ਼ਨਿੰਗ ਹੈ 15 ਨੰਬਰ ਦੀ ਤੇ ਅੱਗੇ ਹੈ ਵਰਬਲ ਰੀਜ਼ਨਿੰਗ। ਸਾਰੀਆਂ ਚੀਜ਼ਾਂ ਨੂੰ ਜਿਹੜਾ ਬਕਾਇਦਾ ਤੌਰ ਤੇ ਆਧਾਰ ਬਣਾਇਆ ਹੋਇਆ ਗਾ। ਸੋ ਵਿਦਿਆਰਥੀਆਂ ਨੂੰ ਜਿਹੜਾ ਪ੍ਰਮੁੱਖ ਮਕਸਦ ਹੁੰਦਾ ਆਪਣਾ ਵੀ ਸੌਖੀ ਭਾਸ਼ਾ ਵਿੱਚ ਗੱਲ ਪਹੁੰਚੇ। ਸੋ ਇਹਦਾ ਆਪਾਂ ਜਿਹੜਾ ਪੰਜਾਬੀ ਤਰਜਮਾ ਕੀਤਾ ਗਾ ਇੱਕ ਤਰੀਕੇ ਦਾ ਸਾਰੇ ਸਿਲੇਬਸ ਦਾ, ਸਕਰੀਨ ਦੇ ਉੱਪਰ ਤੁਸੀਂ ਵੇਖ ਰਹੇ ਹੋ। ਯੋਗਤਾ ਟੈਸਟ ਦਾ ਢਾਂਚਾ ਕਿਸ ਤਰ੍ਹਾਂ ਦੇ ਨਾਲ ਹੋਵੇਗਾ। ਯੋਗਤਾ ਟੈਸਟ ਦਾ ਢਾਂਚਾ, 9ਵੀਂ ਤੇ 11ਵੀਂ ਜਮਾਤਾਂ ਵਿੱਚ ਦਾਖਲੇ ਲਈ ਕਾਮਨ ਐਪਟੀਟਿਊਡ ਟੈਸਟ ਲਏ ਜਾਣਗੇ। ਟੈਸਟ ਕ੍ਰਮਵਾਰ 8ਵੀਂ ਤੇ 10ਵੀਂ ਜਮਾਤ ਦੇ ਸਿਲੇਬਸ ਦੇ ਆਧਾਰਿਤ ਹੋਵੇਗਾ। ਟੈਸਟ ਦੋ ਭਾਸ਼ੀ ਅਰਥਾਤ ਅੰਗਰੇਜ਼ੀ ਤੇ ਪੰਜਾਬੀ ਮਾਧਿਅਮ ਦੇ ਵਿੱਚ ਲਏ ਜਾਣਗੇ। ਇਹ ਤੁਹਾਨੂੰ ਜਿਹੜਾ ਬੜਾ ਸੌਖਾ ਕੀਤਾ ਪੰਜਾਬੀ ਦੇ ਵਿੱਚ, ਤਾਂ ਕਿ ਜੇਕਰ ਬੱਚੇ ਨੂੰ ਸਿਲੇਬਸ ਦੀ ਸਮਝ ਨਹੀਂ ਆਏਗੀ ਤਾਂ ਉਹ ਪੜ੍ਹੇਗਾ ਕੀ ਸਵਾਲ ਇਹ, ਤਾਂ ਉਹ ਮੁਕਾਬਲਾ ਕਿਸ ਤਰ੍ਹਾਂ ਦੇ ਨਾਲ ਲੜੇਗਾ। ਇਹ ਚੀਜ਼ਾਂ ਬੜੀਆਂ ਮਹੱਤਵ ਰੱਖਦੀਆਂ ਨੇ। ਸੋ ਸਿਲੇਬਸ ਨੂੰ ਤੁਸੀਂ ਬੜਾ ਬਰੀਕੀ ਦੇ ਵਿੱਚ ਵੇਖੋ।
ਨੰਬਰ 2 ਦੇ ਉੱਪਰ ਜਿਹੜਾ ਟੈਸਟ ਦਾ ਫਾਰਮੈਟ ਕੀ ਹੋਏਗਾ, 9ਵੀਂ ਅਤੇ 11ਵੀਂ ਜਮਾਤ ਦੇ ਯੋਗਤਾ ਟੈਸਟਾਂ ਲਈ ਕਿੰਨੇ ਸਵਾਲ ਹੋਣਗੇ? 150 ਪ੍ਰਸ਼ਨ ਹੋਣਗੇ। ਪਹਿਲਾਂ ਵੀ ਗੱਲ ਕਰ ਚੁੱਕੇ ਆਪਾਂ, ਦੁਬਾਰਾ ਪੰਜਾਬੀ ਵਿੱਚ ਦੁਹਰਾ ਕਰ ਰਹੇ ਹਾਂ ਇਸ ਦਾ। ਹਰ ਸਵਾਲ ਇੱਕ ਅੰਕ ਦਾ ਹੋਏਗਾ। ਯੋਗਤਾ ਟੈਸਟ ਦੀ ਮਿਆਦ ਹੈ ਜਿਹੜੀ, ਯਾਨੀ ਕਿ ਸਮੇਂ ਦੀ ਸੀਮਾ 3 ਘੰਟੇ ਦੀ ਹੋਵੇਗੀ। ਅੱਗੇ ਜੀ ਯੋਗਤਾ ਟੈਸਟ ਦਾ ਸਿਲੇਬਸ, 9ਵੀਂ ਜਮਾਤ ਦੇ ਯੋਗਤਾ ਪ੍ਰੀਖਿਆ ਲਈ ਵਿਸ਼ੇ ਦੇ ਅਨੁਸਾਰ ਪ੍ਰਸ਼ਨਾਂ ਦੀ ਵੰਡ ਆ ਜਿਹੜੀ ਉਹ ਕਿਵੇਂ ਹੋਏਗੀ, ਪਹਿਲਾਂ ਵੀ ਗੱਲ ਕਰ ਚੁੱਕੇ ਆਪਾਂ। ਭਾਸ਼ਾਈ ਮੁਹਾਰਤ ਆ ਜਿਹੜੀ ਤੁਹਾਡੀ ਅੰਗਰੇਜ਼ੀ, ਹਿੰਦੀ, ਪੰਜਾਬੀ ਦੇ ਵਿੱਚ ਇਹ ਪਰਖੀ ਜਾਏਗੀ। ਪੈਰਾ ਆਏਗਾ ਜਿਹੜਾ 9ਵੀਂ ਵਾਲੇ ਬੱਚਿਆਂ ਦੇ ਲਈ, 8ਵੀਂ ਦੇ ਜਿਹੜੇ ਸਿਲੇਬਸ ਦੇ ਵਿੱਚੋਂ, ਅੰਗਰੇਜ਼ੀ ਦੇ ਵਿੱਚੋਂ, ਹਿੰਦੀ ਦੇ ਵਿੱਚੋਂ ਤੇ ਪੰਜਾਬੀ ਦੇ ਵਿੱਚੋਂ 30 ਸਵਾਲ ਆਉਣਗੇ। ਇਹ ਇੱਕ ਜਿਹੜਾ ਇੱਕ ਇੱਕ ਨੰਬਰ ਦਾ ਇੱਕ ਸਵਾਲ ਆ, 30 ਅੰਕ ਦੇ ਬਣ ਜਾਣੇ ਆ ਇਹ, 10 ਅੰਗਰੇਜ਼ੀ ਦੇ, 10 ਹਿੰਦੀ ਦੇ ਤੇ 10 ਪੰਜਾਬੀ ਦੇ। ਵਿਗਿਆਨ ਵਾਲੇ ਹਿੱਸੇ ਦੇ ਵਿੱਚ ਭੌਤਿਕ ਵਿਗਿਆਨ, ਰਸਾਇਣ ਵਿਗਿਆਨ ਤੇ ਜੀਵ ਵਿਗਿਆਨ, ਯਾਨੀ ਕਿ ਫਿਜ਼ਿਕਸ ਕਹਿੰਦੇ ਆ ਜਿਹਨੂੰ ਆਪਾਂ ਅੰਗਰੇਜ਼ੀ 'ਚ, ਕੈਮਿਸਟਰੀ ਤੇ ਬਾਇਓਲੋਜੀ, ਇਹ ਆਏਗਾ। ਇਹ ਵੀ 8ਵੀਂ ਕਲਾਸ ਦੀ ਜਿਹੜਾ ਹੈਗਾ ਉਹਨੂੰ ਆਧਾਰ ਬਣਾਇਆ ਗਿਆ। 30 ਸਵਾਲ ਇਸ ਤਰ੍ਹਾਂ ਦੇ ਆਉਣੇ ਆ ਤੇ 10-10 ਆਉਣੇ ਆ ਇਹ। ਤੇ ਅੱਗੇ ਆਪਾਂ ਵੇਖ ਰਹੇ ਹਾਂ ਗਣਿਤ ਨੂੰ, ਜਾਂ ਸਕੂਲ ਸਿੱਖਿਆ ਬੋਰਡ ਦੁਆਰਾ ਜਿਹੜਾ ਸਿਫਾਰਿਸ਼ ਕੀਤੀ ਕਿਤਾਬ ਹੈ ਉਹੀ 8ਵੀਂ ਦੇ ਸਿਲੇਬਸ ਦੇ ਆਧਾਰ ਤੇ ਮੁੱਢਲਾ ਗਣਿਤ 30 ਅੰਕ ਦਾ ਆਵੇਗਾ ਜੀ। ਅੱਗੇ ਸਮਾਜਿਕ ਵਿਗਿਆਨ ਦੀ ਗੱਲ ਕੀਤੀ ਆ। ਸਮਾਜਿਕ ਵਿਗਿਆਨ ਦੇ ਵਿੱਚ ਭੂਗੋਲ, ਇਤਿਹਾਸ ਤੇ ਨਾਗਰਿਕ ਸ਼ਾਸਤਰ ਦੇ ਸਵਾਲ ਆਉਣੇ ਆ। ਭੂਗੋਲ ਦੇ 9, ਇਤਿਹਾਸ ਦੇ 12 ਤੇ ਨਾਗਰਿਕ ਸ਼ਾਸਤਰ ਦੇ 9। ਇਹ ਵੀ ਪੰਜਾਬ ਸਕੂਲ ਸਿੱਖਿਆ ਬੋਰਡ ਦੁਆਰਾ ਜਿਹੜੀ ਸਿਫਾਰਿਸ਼ ਕੀਤੀ ਕਿਤਾਬ ਹੈ ਬੁਨਿਆਦੀ ਸਮਾਜਿਕ ਵਿਗਿਆਨ ਵਾਲੀ, ਉਹਦੇ ਵਿੱਚੋਂ ਜਿਹੜੇ 30 ਸਵਾਲ ਆਉਣੇ ਆ। ਇਹਨਾਂ ਸਵਾਲਾਂ ਨੂੰ ਜਿਹੜਾ ਆਧਾਰ ਬਣਾਉਣਾਗਾ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਲੌਜੀਕਲ ਤਰਕ, ਲੌਜੀਕਲ ਰੀਜ਼ਨਿੰਗ ਹੈ ਜਿਹੜੀ, ਇਹ ਤੁਸੀਂ ਵੇਖ ਰਹੇ ਹੋ, ਪੰਜਾਬੀ ਵੀ ਤਰਜਮਾ ਕੀਤਾ ਆਪਾਂ ਇਹਦੇ ਨਾਲ। ਜਿਹੜਾ ਸ਼ੇਪਸ ਨੇ, ਸਟਰਕਚਰ ਦੀ ਗੱਲ ਕੀਤੀ ਹੈਗੀ, ਡਿਮੈਂਸ਼ਨ ਦੀ ਗੱਲ ਕੀਤੀ ਆ, ਯਾਨੀ ਕਿ ਵਰਣਿਤ ਮਾਪਾਂ ਦੇ ਆਧਾਰ ਤੇ ਆਕਾਰਾਂ ਤੇ ਬਣਤਰਾਂ ਦੀ ਕਲਪਨਾ ਕਰਨੀ ਆ ਤੁਸੀਂ। ਵੱਖਰੀਆਂ ਵੱਖਰੀਆਂ ਤਸਵੀਰਾਂ ਹੁੰਦੀਆਂ ਨਾ, ਕਿਸੇ ਦਾ ਮੂੰਹ ਕਿੱਧਰ ਹੁੰਦਾ, ਕਿਸੇ ਦਾ ਕਿਵੇਂ ਕਿੱਧਰ ਹੁੰਦਾ, ਇਸ ਤਰ੍ਹਾਂ ਹੁੰਦੀਆਂ ਉਹ ਤਸਵੀਰਾਂ, ਬੜੀਆਂ ਸੌਖੀਆਂ ਹੁੰਦੀਆਂ ਨੇ। ਤੇ ਕੋਸ਼ਿਸ਼ ਕਰਾਂਗੇ ਕਿ ਇੱਕ ਲੈਕਚਰ ਜਿਹੜਾ ਇਸ ਤਰ੍ਹਾਂ ਦਾ ਵੀ ਆਪਾਂ ਰੱਖੀਏ, ਬੁੱਧੀਮਾਨ ਵਿਅਕਤੀ ਦਾ ਕਿਸੇ ਦਾ ਜਿਹੜਾ ਰੀਜ਼ਨਿੰਗ ਦੇ ਵਿੱਚ ਜਿਨ੍ਹਾਂ ਨੂੰ ਜਿਹੜਾ ਕਾਫੀ ਦਿਲਚਸਪੀ ਹੋਵੇ, ਉਹ ਵੀ ਤੁਹਾਡੇ ਰੂਬਰੂ ਕਰਨ ਦੀ ਕੋਸ਼ਿਸ਼ ਕਰਾਂਗੇ ਜੇ ਸਮੇਂ ਨੇ ਇਜਾਜ਼ਤ ਦਿੱਤੀ ਤਾਂ, ਤਾਂ ਕਿ ਤੁਹਾਨੂੰ ਸੌਖ ਰਹੇ ਇਸ ਚੀਜ਼ ਦੀ। ਅੱਗੇ ਹੈ ਜਿਹੜਾ ਵੱਖਰੀਆਂ ਵੱਖਰੀਆਂ ਸ਼ੇਪਸ ਨੇ ਜਿਹੜੇ ਕੰਬਾਈਨ ਕਿਵੇਂ ਉਹਦੇ ਨਾਲ ਜਿਹੜਾ ਆਕਾਰਾਂ ਤੇ ਰੂਪਾਂ ਦੀ ਕਲਪਨਾ ਕਰਕੇ ਦਿਖਾਉਣੀ ਆ ਕਿ ਆਕਾਰ ਕਿਵੇਂ ਇੱਕ ਦੂਜੇ ਨਾਲ ਮਿਲਦੇ ਆ ਜਾਂ ਨਹੀਂ ਮਿਲਦੇ, ਕੀ ਵੱਖਰਤਾ ਗੀ। ਅੱਗੇ ਹੈਗਾ reason with signs and shapes, ਜਿਹੜੀਆਂ ਵੱਖਰੀਆਂ ਵੱਖਰੀਆਂ ਨੇ ਡਿਟੇਲ ਉਹਨਾਂ ਦੀ, ਜੀਓਗ੍ਰਾਫੀਕਲ ਉਹ ਚਿੰਨ੍ਹ ਅਤੇ ਆਕਾਰ ਦੇ ਨਾਲ ਨਾਲ ਜਿਹੜੀਆਂ ਗ੍ਰਾਫੀਕਲ ਪੇਸ਼ਕਾਰੀਆਂ ਨੇ ਉਹ ਜਿਹੜੀਆਂ ਉਹਦੇ ਵਿੱਚ ਦੱਸਣੀਆਂ ਹੋਣਗੀਆਂ ਬਕਾਇਦਾ ਤੌਰ ਤੇ ਉੱਪਰ। ਵੇਖ ਰਹੇ ਹਾਂ ਆਪਾਂ, ਇਹ ਜਿਹੜਾ ਲੌਜੀਕਲ ਤਰਕ ਦੀ ਆਪਾਂ ਗੱਲ ਕਰਦੇ ਆਂਗੇ। ਅੱਗੇ ਵੇਖਦੇ ਹਾਂ ਵੀ ਕਿਸ ਤਰ੍ਹਾਂ ਦੇ ਨਾਲ ਪੈਟਰਨ ਸੰਬੰਧੀ ਗੱਲ ਆਉਣੀ ਆ, ਵੀ ਕਿਸ ਤਰ੍ਹਾਂ ਦੇ ਲਈ ਉਹਦੇ ਵਿੱਚ ਦੇਖਣੀ ਆਪਾਂ ਬਕਾਇਦਾ ਤੌਰ ਤੇ ਜਿਹੜੀਆਂ ਚੇਂਜਸ ਨੇ, ਤਬਦੀਲੀਆਂ ਨੇ, ਕਿਵੇਂ ਕਿਵੇਂ ਉਹ ਆਪਾਂ ਨੂੰ ਵੇਖਣ ਨੂੰ ਮਿਲ ਰਹੀਆਂ ਨੇਗੀਆਂ। ਇਹ ਵੀ 15 ਨੰਬਰ ਦਾ ਕਾਰਜ ਹੋਏਗਾ ਜੀ। ਇਸ ਤੋਂ ਇਲਾਵਾ ਵਿਦਿਆਰਥੀ ਜਿਹੜੀ ਵਰਬਲ ਰੀਜ਼ਨਿੰਗ ਦੀ ਗੱਲ ਆ, ਜ਼ਬਾਨੀ ਤਰਕ ਦੀ ਗੱਲ ਆ, ਇਹ ਅਮੂਰਤ ਦੀ ਗੱਲ ਆ ਜਿਹੜੀ ਜਾਂ understand concepts hidden in words, ਇਹਦੇ ਵਿੱਚ ਸਾਰੀ ਗੱਲ ਕੀਤੀ ਗਈ ਆ। ਅਬਸਟਰਕਟ ਹੁੰਦਾ ਗਾ ਅਮੂਰਤ, ਜਿਹੜੀਆਂ ਗੱਲਾਂ ਦਿਖਣ ਨਾ, ਜਿਹੜੀਆਂ ਚੀਜ਼ਾਂ ਦਿਖਣ ਨਾ, ਉਹਨੂੰ ਅਮੂਰਤ ਕਹਿੰਦੇ ਹੈਗੇ। ਫਿਰ ਇਸ ਦੇ ਵਿੱਚ ਸ਼ਬਦਾਂ ਨੂੰ ਆਧਾਰ ਬਣਾ ਕੇ ਜਿਹੜੀ ਗੱਲ ਆਏਗੀ, ਜਿਸ ਤਰ੍ਹਾਂ ਸ਼ਬਦ ਆਪਾਂ ਦੇਖਦੇ ਹੁੰਦੇ ਹਾਂ ਵੀ 1, 3, 5, 7, ਫਿਰ ਕੀ ਆਊਗਾ, 9 ਆ ਗਿਆ ਜੀ, 11 ਆ ਗਿਆ, ਇਸ ਤਰ੍ਹਾਂ ਦੇ ਨਾਲ ਹੈ ਨਾ ਇਹ ਚੀਜ਼ਾਂ, ਜਾਂ ਸਕੇਅਰ ਬਣ ਕੇ ਆ ਜਾਂਦੇ ਹੈਗੇ ਸ਼ਬਦਾਂ ਦੇ ਵਿੱਚ, ਇਸ ਤਰ੍ਹਾਂ ਦੀ ਗੱਲ ਹੁੰਦੀ ਆ। ਸੋ 15 ਨੰਬਰ ਦਾ ਜਿਹੜਾ ਕਾਰਜ ਇਸ ਤਰ੍ਹਾਂ ਦੇ ਨਾਲ ਆਵੇਗਾ। ਸੋ ਇਸ ਤਰ੍ਹਾਂ ਦੇ ਨਾਲ ਭਾਈ ਸਾਰਾ ਜਿਹੜਾ ਪੇਪਰ ਹੈ ਜਿਹੜਾ 150 ਨੰਬਰ ਦਾ ਆਏਗਾ। ਸਾਰਾ ਜਿਹੜਾ ਸਿਲੇਬਸ ਇੱਕੋ ਹੈਗਾ 8ਵੀਂ ਤੇ 10ਵੀਂ ਦਾ। ਮੇਰਾ ਕਹਿਣ ਦਾ ਭਾਵ ਇਹ ਆ ਵੀ ਜਿਹੜੇ ਬੱਚੇ ਨੇ 9ਵੀਂ 'ਚ ਦਾਖਲਾ ਲੈਣਾ ਉਹਨੂੰ 8ਵੀਂ ਦਾ ਸਿਲੇਬਸ ਆਊਗਾ, ਤੇ ਜਿਹੜੇ ਬੱਚੇ ਨੇ 11ਵੀਂ ਵਿੱਚ ਦਾਖਲਾ ਲੈਣਾ ਉਹਨੂੰ 10ਵੀਂ ਦਾ ਆਊਗਾ। ਜਿਹੜਾ ਸਿਲੇਬਸ ਦਾ ਜਿਹੜਾ ਵਰਗ ਇੱਕੋ ਜਿਹਾ ਆ ਸਾਰਾ, ਆਪਾਂ ਵੇਖਦੇ ਹਾਂ, ਬਸ ਕਿਤਾਬਾਂ ਦਾ ਫਰਕ ਆ, ਜਿਹੜਾ ਕਲਾਸਾਂ ਦਾ ਫਰਕ ਹੈਗਾ, ਆਧਾਰ ਉਹੀ ਚੀਜ਼ਾਂ ਨੂੰ ਬਣਾਇਆ ਗਿਆ ਸਾਰਾ। ਜਿਵੇਂ ਲੈਂਗੁਏਜ ਦੀ ਗੱਲ ਆ ਗਈ, 30 ਨੰਬਰ ਦਾ ਆਏਗਾ ਜੀ। ਇੱਕ ਵਾਰੀ ਮੋਟੇ ਤੌਰ 'ਤੇ ਦੁਹਰਾ ਦੇਣਾ: ਅੰਗਰੇਜ਼ੀ 10 ਦੀ, ਹਿੰਦੀ 10 ਦੀ, ਪੰਜਾਬੀ 10 ਦੀ। ਵਿਗਿਆਨ ਆਏਗੀ ਜਿਹੜੀ 30 ਨੰਬਰ ਦੀ, ਅੱਗੇ ਵੰਡਿਆ ਗਿਆ ਇਹਨੂੰ ਭੌਤਿਕ ਵਿਗਿਆਨ, ਰਸਾਇਣ ਵਿਗਿਆਨ ਤੇ ਜੀਵ ਵਿਗਿਆਨ ਦੇ ਵਿੱਚ 10-10 ਅੰਕ, 30 ਨੰਬਰ ਦਾ ਇਹ ਕਾਰਜ ਹੋ ਗਿਆ। ਗਣਿਤ ਵੀ 30 ਦਾ ਹੋਏਗਾ ਤੁਹਾਡਾ, ਤੇ ਸਮਾਜਿਕ ਵਿਗਿਆਨ ਆ ਜਿਹੜੀ ਇਹ ਵੀ 30 ਨੰਬਰ ਦੀ ਹੋਏਗੀ, ਜਿਹਦੇ ਵਿੱਚ 9 ਸਵਾਲ ਭੂਗੋਲ ਦੇ ਆਉਣਗੇ, ਇਤਿਹਾਸ ਦੇ 12 ਤੇ ਨਾਗਰਿਕ ਸ਼ਾਸਤਰ ਦੇ ਜਿਹੜਾ ਹੈਗਾ 9 ਬਣਦੇ ਆ, ਕੁੱਲ ਮਿਲਾ ਕੇ 30 ਬਣ ਗਏ। ਇਸ ਤਰ੍ਹਾਂ ਦੇ ਨਾਲ ਜਿਹੜਾ ਰੀਜਨਿੰਗ ਵਾਲਾ ਹਿੱਸਾ ਹੈਗਾ 15-15 ਨੰਬਰ ਦਾ ਕਾਰਜ ਇਹ ਹੈਗਾ, ਜਿਹਦੇ ਵਿੱਚ ਲੌਜੀਕਲ ਤਰਕ ਦੀ ਗੱਲ ਕੀਤੀ ਗਈ ਆ ਵੱਖਰੀ ਵੱਖਰੀ, ਤੇ ਜਿਹੜੀ ਵਰਬਲ ਰੀਜਨਿੰਗ ਦੀ ਗੱਲ ਕੀਤੀ ਗਈ ਆ, ਜ਼ਬਾਨੀ ਤਰਕ ਦੀ, 15-15 ਅੰਕ ਦਾ ਜਿਹੜਾ ਕਾਰਜ ਇਸ ਦੇ ਵਿੱਚੋਂ ਆਏਗਾ। ਸੋ ਵਿਦਿਆਰਥੀ, ਤੁਹਾਡੀ ਮੰਗ ਦੇ ਉੱਪਰ ਜਿਹੜਾ ਇਸ ਸਿਲੇਬਸ ਨੂੰ ਆਧਾਰ ਬਣਾ ਕੇ ਵੀਡੀਓ ਤਿਆਰ ਕੀਤੀ ਗਈ ਆ, ਤੇ ਇਹ ਤੁਸੀਂ ਜ਼ਰੂਰ ਸਿਲੇਬਸ ਨੂੰ ਵੇਖੋ, ਆਧਾਰ ਬਣਾਓ, ਉਸ ਤਰ੍ਹਾਂ ਦੇ ਨਾਲ ਟਾਈਮ ਦਿਓ, ਕਿਹੜੇ ਹਿੱਸੇ ਵਿੱਚ ਜ਼ਿਆਦਾ ਸਵਾਲ ਆਉਣੇ ਆ, ਕਿਹੜੇ ਵਿੱਚ ਘੱਟ ਆਉਣੇ ਆ, ਕਿਹੜੇ ਨੂੰ ਕਿਵੇਂ ਪੜ੍ਹਨਾ ਗਾ, ਭਾਸ਼ਾ ਦੇ ਉੱਪਰ ਆਪਣੀ ਪਕੜ ਕਿਵੇਂ ਕਰਨੀ ਆ, ਲੈਂਗੁਏਜ ਵਿੱਚ ਨਾ ਤੁਹਾਡੇ ਨੰਬਰ ਜਾਣ, ਮੈਥ ਵਿੱਚੋਂ ਨਾ ਜਾਣ, ਰੀਜਨਿੰਗ ਵਿੱਚੋਂ ਨਾ ਜਾਣ, ਕਿਵੇਂ ਜਿਹੜਾ ਸਮਝਣਾ। ਸੋ ਇਹਨਾਂ ਪੇਪਰਾਂ ਦੇ ਵਿੱਚ ਜਿਹੜੇ ਮੈਰੀਟੋਰੀਅਸ ਦੇ ਪੇਪਰ ਹੁੰਦੇ ਹੈਗੇ, ਜਿਹੜਾ ਬੱਚਿਆਂ ਨੂੰ ਬੜਾ ਚਾਅ ਹੁੰਦਾ ਵੀ ਇਹਨਾਂ ਸਕੂਲਾਂ, ਕਿਉਂਕਿ ਸ਼ਾਨਦਾਰ ਸਕੂਲ ਨੇਗੇ, ਇਹਦੇ ਵਿੱਚ ਨਾ ਥੋੜ੍ਹਾ ਜਿਹਾ ਸਮਝ ਬਣਾ ਕੇ ਉੱਥੇ ਪੇਪਰ ਹੱਲ ਕਰਨਾ ਪੈਂਦਾ ਹੁੰਦਾ ਹੈਗਾ। ਇਹਦੇ ਵਿੱਚ ਦੇਖਿਆ ਜਾਂਦਾ ਵੀ ਤੁਹਾਨੂੰ ਕਿੰਨੀ ਕੁ ਜਾਣਕਾਰੀ ਆ, ਤੁਸੀਂ ਕਿਸੇ ਚੀਜ਼ ਨੂੰ ਕਿਵੇਂ ਪਰਖਦੇ ਹੋ। ਸੋ ਇਹਨਾਂ ਚੀਜ਼ਾਂ ਨੂੰ ਆਧਾਰ ਬਣਾਓ, ਬਹੁਤਾ ਡਰਨ ਦੀ ਜ਼ਰੂਰਤ ਨਹੀਂ ਹੈ। ਲਗਾਤਾਰ ਲਗਨ ਦੇ ਨਾਲ, ਮਿਹਨਤ ਨਾਲ ਚੱਲਦੇ ਰਹੋ, ਮਿਹਨਤ ਕਰਦੇ ਰਹੋ ਤੇ ਜ਼ਰੂਰ ਤੁਹਾਨੂੰ ਜਿਹੜਾ ਮੈਰੀਟੋਰੀਅਸ ਸਕੂਲਾਂ ਵਿੱਚ ਦਾਖਲਾ ਮਿਲੇਗਾ, ਐਮੀਨੈਂਟ ਸਕੂਲਾਂ ਵਿੱਚ ਦਾਖਲਾ ਮਿਲੇਗਾ, ਤੁਹਾਡੇ ਸੁਪਨੇ ਸਾਕਾਰ ਹੋਣਗੇ। ਤੇ ਜਿਹੜਾ ਹੋਰ ਅਪਡੇਟ ਦੇ ਲਈ, ਜਾਣਕਾਰੀ ਦੇ ਲਈ ਚੈਨਲ ਨਾਲ ਜੁੜੇ ਰਹੋ। ਜੋ ਵੀ ਤੁਹਾਨੂੰ ਜਾਣਕਾਰੀ ਆਏਗੀ ਜਲਦੀ ਜਿਹੜੀ ਸਾਂਝੀ ਕੀਤੀ ਜਾਵੇਗੀ। ਤੇ ਇਸ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਹੈਗਾ ਜਿਹੜੇ ਨਵੇਂ ਆਏ ਨੇਗੇ ਆਪਣੇ ਵਿਦਿਆਰਥੀ ਜਾਂ ਕੋਈ ਵੀ ਇਹਦੇ ਉੱਪਰ ਚੈਨਲ ਦੇ, ਉਹ ਜ਼ਰੂਰ ਜਿਹੜੇ ਇਸ ਨੂੰ ਜਿਹੜਾ ਲਾਈਕ ਕਰਨਾ ਨਾ ਭੁੱਲਿਓ, ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਕਿ ਜਿਹੜੀ ਹੋਰ ਜਾਣਕਾਰੀ ਆ ਉਹ ਤੁਹਾਡੇ ਬੂਹੇ ਤੱਕ, ਤੁਹਾਡੇ ਦਿਲਾਂ ਤੱਕ ਪੁੱਜਦੀ ਕਰੀਏ। ਸ਼ੁਕਰੀਆ, ਮਿਹਰਬਾਨੀ।